ਅਵੀ ਦਰਿਆ ਤੋਂ ਪਾਰ ਦੇ ਸੱਤ ਪਿੰਡਾਂ ਦਾ ਸੰਪਰਕ ਦੇਸ਼ ਨਾਲੋਂ ਟੁੱਟਿਆ ਲੋਕ ਪਰੇਸ਼ਾਨ ਪਾਣੀ ਵਧਣ ਕਾਰਨ ਪਾਰ ਜਾਣ ਲਈ ਚੱਲਣ ਵਾਲੀ ਇੱਕੋ ਇੱਕ ਢੇੜੀ ਵੀ ਹੋਈ ਬੰਦ ਲਗਾਤਾਰ ਹੋ ਰਹੀ ਬਰਸਾਤ ਕਾਰਨ ਅੱਜ ਰਾਵੀ ਦਰਿਆ ਵਿੱਚ ਅਚਾਨਕ ਪਾਣੀ ਦਾ ਪੱਧਰ ਵਧ ਗਿਆ ਜਿਸ ਕਾਰਨ ਰਾਵੀ ਦਰਿਆ ਤੋਂ ਪਾਰ ਵੱਸਦੇ ਸੱਤ ਪਿੰਡਾਂ ਦਾ ਸੰਪਰਕ ਦੇਸ਼ ਨਾਲੋਂ ਪੂਰੀ ਤਰ੍ਹਾਂ ਟੁੱਟ ਗਿਆ ਰਾਵੀ ਦਰਿਆ ਤੋਂ ਆਰ ਪਾਰ ਜਾਣ ਲਈ ਵਰਤੀ ਜਾਣ ਵਾਲੀ ਕਿਸ਼ਤੀ ਵੀ ਬਿਲਕੁਲ ਬੰਦ ਕਰ ਦਿੱਤੀ ਗਈ ਹੈ ਕਿਉਂਕਿ ਪਾਣੀ ਦਾ ਪੱਧਰ ਇੰਨਾ ਵਧ ਗਿਆ ਹੈ ਕਿ ਕਿਸ਼ਤੀ ਦਾ ਚੱਲਣਾ ਅਸੰਭਵ ਹੈ ਕਿਸ਼ਤੀ ਨਾ ਚੱਲਣ ਕਾਰਨ ਆਰ ਦੇ ਲੋਕ ਪਾਰ ਅਤੇ ਪਾਰ ਦੇ ਲੋਕ ਪਾਰ ਹੀ ਫਸੇ ਰਹੇ ਨੌਕਰੀਆਂ ਕਰਦੇ ਲੋਕਾਂ ਸਕੂਲ ਜਾਂਦੇ ਬੱਚਿਆਂ ਅਤੇ ਕੰਮ ਲਈ ਆਉਣ ਵਾਲੇ ਲੋਕਾਂ ਨੂੰ ਕਿਸ਼ਤੀ ਨਾ ਚੱਲਣ ਕਾਰਨ ਵਾਪਸ ਮੁੜਨਾ ਪਿਆ ਜਿਸ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ ਦਰਿਆਤ ਨਾਰੇ ਖੜੇ ਲੋਕਾਂ ਰਾਜਕੁਮਾਰ ਗੁਰਦੀਪ ਸਿੰਘ ਨਰੀਦਰ ਸਿੰਘ ਸੁਕੰਨਿਆ ਦੇਵੀ ਮੋਨੂ ਦਾ ਕਹਿਣਾ ਕਿ ਆਜ਼ਾਦੀ ਦੇ ਕਰੀਬ 8 ਦਹਾਕੇ ਹੋਣ ਵਾਲੇ ਹਨ ਪਰ ਉਹ ਅਜੇ ਵੀ ਗੁਲਾਮੀ ਜਿਹੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ ਉਹਨਾਂ ਦੱਸਿਆ ਕਿ ਇਹਨਾਂ ਦਿਨਾਂ ਵਿੱਚ ਭਾਰਤ ਦੇ ਲੋਕਾਂ ਲਈ ਨਾ ਤਾਂ ਕੋਈ ਮੈਡੀਕਲ ਸਹੂਲਤਾਂ ਉਪਲਬਧ ਹੈ ਅਤੇ ਨਾ ਹੀ ਖਾਣ ਪੀਣ ਦੇ ਪੂਰੇ ਸਾਧਨ ਹਨ ਲੋਕਾਂ ਨੇ ਦੱਸਿਆ ਕਿ ਬੀਤੇ ਸਮੇਂ ਦੌਰਾਨ ਗੁੱਸੇ ਵਿੱਚ ਆਏ ਇਹਨਾਂ 7 ਪਿੰਡਾਂ ਦੇ ਲੋਕਾਂ ਵੱਲੋਂ ਸਰਕਾਰ ਅੱਗੇ ਇਹ ਮੰਗ ਰੱਖੀ ਗਈ ਸੀ ਕਿ ਜੇ ਉਹ ਲੋਕਾਂ ਲਈ ਪੱਕਾ ਪੁਲ ਤਿਆਰ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਪਾਕਿਸਤਾਨ ਦੇ ਨਾਲ ਜੋੜ ਦਿੱਤਾ ਜਾਵੇ ਇੱਥੇ ਇਹ ਵੀ ਦੱਸਣ ਯੋਗ ਹੈ ਕਿ ਵਿਧਾਨ ਸਭਾ ਚੋਣਾਂ ਵਿੱਚ ਇਹਨਾਂ ਲੋਕਾਂ ਵੱਲੋਂ ਚੋਣਾਂ ਦਾ ਮੁਕੰਮਲ ਬਾਈਕਾਟ ਕੀਤਾ ਗਿਆ ਸੀ ਪਰ ਮੌਕੇ ਤੇ ਪਹੁੰਚੇ ਡੀਸੀ ਗੁਰਦਾਸਪੁਰ ਵੱਲੋਂ ਪ੍ਰੋਸਾ ਦਿੱਤਾ ਗਿਆ ਸੀ ਕਿ ਜਲਦੀ ਪੋਲ ਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ ਜਿਸ ਤੋਂ ਬਾਅਦ ਇਹਨਾਂ ਪਿੰਡਾਂ ਵਿੱਚ ਮਹਿਜ ਕੁਝ ਵੋਟਾਂ ਹੀ ਪੋਲ ਹੋਈਆਂ ਸਨ ਲੋਕਾਂ ਨੇ ਮੰਗ ਕੀਤੀ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਦਾ ਤੁਰੰਤ ਹੱਲ ਕਰੇ ਕਿਉਂਕਿ ਇਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਬਹੁਤ ਔਖੀ ਹੈ ਆਓ ਦੇਖਦੇ ਹਾਂ 24x7 ਨਿਊਜ਼ ਪੰਜਾਬ ਦੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀ ਐਸ ਕਲਸੀ ਤੇ ਪੱਤਰਕਾਰ ਅਨੀਤਾ 베ਦੀ ਦੀ ਖਾਸ ਰਿਪੋਰਟ ਹਾਂ ਜੀ ਮੇਰਾ ਰਾਏ ਕੁਮਾਰ ਆ ਜੀ ਪਿੰਡ ਭਰਿਆਲ ਦੇ ਆ ਤੇ ਸਵੇਰ ਦੇ 7 ਵਜੇ ਅਸੀਂ ਆਪਾਂ ਬੈਠੇ ਰਹੇ ਆਣ ਕੇ ਤੇ ਪਾਣੀ ਰਾਤ ਦੇ ਆਇਆ ਲੱਗਦਾ 5 ਵਜੇ ਆਇਆ ਜਾਂ 4 ਵਜੇ ਆਇਆ ਆਪਾਂ ਨੂੰ ਪਤਾ ਨਹੀਂ ਇਹ ਲਿਆ ਆ ਅੱਗੇ ਪਾਣੀ ਆਇਆ ਸੀ ਸਾਡੇ ਅਗੇ ਤੇ ਕਾਫੀ ਲੋਕ ਆਏ ਸੀ ਆ ਬੇੜੀ ਬਾਂਦੀ ਮੇਰੀ ਇੰਨੇ ਪਾਣੀ ਕਿੱਥੇ ਜਾਣੀ ਆ ਤੇ 10 ਵੀ ਬੰਦੇ 40 ਪਏ ਹੁਣ ਜੇ ਸਾਰੇ ਬਾਰ ਬਾਰੀ ਆ ਦੇ ਦੇਗੇ ਮੋੜ ਦੇਗੇ ਤੇ ਹੁਣ ਇੱਧਰ ਫਸੇ ਹੋ ਤੁਸੀਂ ਇੱਧਰ ਫਸੇ ਆ ਹੁਣ ਪਰਵਾਰ ਉਧਰ ਨੇ ਨਹੀਂ ਪਰਵਾਰ ਇਧਰ ਹੀ ਆ ਉਧਰ ਵੀ ਆ ਦੋਵੇਂ ਪਾਸੇ ਵੰਡਿਆ ਪਰਵਾਰ ਜੀ ਵੀ ਇਧਰ ਖੇਤੀਬਾੜੀ ਆ ਆਪਣੀ ਤੇ ਬੱਚੇ ਇਧਰ ਪੜਦੇ ਆ ਹੁਣ ਫਿਰ ਜਾਣਾ ਕਿਦਾਂ ਜੀ ਤੇ ਹੁਣ ਜਾਣਾ ਦੇਖ ਲਓ ਤੁਹਾਡੇ ਸਾਹਮਣੇ ਆ ਜੀ ਪਾਣੀ ਇੰਨਾ ਵਹਾਵਚਾ ਦੇ ਕੋ ਆਪਣੇ ਖਤਰੇ ਦਾ ਕੰਮ ਆ ਇਹਨਾਂ ਰਿਸਕ ਕੋ ਲੰਦਾ ਨਹੀਂ ਕਿੰਨੀ ਕਿ ਪਰਵਾਸ ਵਾਂਗੇ ਹੁਣ ਕਿੰਨੀ ਕੀ ਪਰੇਸ਼ਾਨੀ ਆ ਰਹੀ ਹੈ ਪਰੇਸ਼ਾਨੀ ਬਹੁਤ ਜ਼ਿਆਦਾ ਜੀ ਪਰੇਸ਼ਾਨੀ ਤੁਹਾਡੇ ਸਾਹਮਣੇ ਦੇਖ ਲਓ ਹਾਂ ਜਿਹੜੇ ਵਾਪਸ ਚੱਲ ਗਏ ਨਾ ਸਵੇਰੇ ਵਿਚਾਰੇ ਆਪਣੇ ਨਾਲ ਘੜੀਆਂ ਨੂੰ ਠਾਲ ਕੇ 5 ਵੇ ਰੋਟੀ ਬਣਾ ਕੇ ਲੈਂਦੇ ਆ ਉਹ ਸਾਰੇ ਸਬਾਬਸ ਹੋ ਗਏ ਨੇ ਉਹਨ ਜਿਹੜੇ ਕਿ ਇਹਨੇ ਦੁੱਧ ਆਪਣੇ ਮੱਜਾਂ-ਮੱਜਾਂ ਰੱਖੀਆਂ ਜਾਂ ਡੇਢੀ ਪਾਈ ਆ ਉਹਨ ਦਾ ਦੁੱਧ ਖਰਾਬ ਹੋ ਜਾਣਾ ਉੱਥੇ ਕੋਈ ਫੈਲ ਸਿਟੀ ਹੈ ਨਹੀਂ ਡਾਕਟਰ ਹਾ ਨਹੀਂ ਗਾ ਇੱਧਰ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕਿ ਬਣਾ ਨਾ ਜੀ ਕੇ ਕਦੇ ਡੀਸੀ ਸਾਹਿਬ ਆ ਰਿਹਾ ਅਫਸਰ ਆ ਰਿਹਾ ਕੋਈ ਨਹੀਂ ਇੱਧਰ ਕੇ ਨੇ ਖਬਰ ਨਹੀਂ ਲਈ ਗਈ ਸੀ ਆਣ ਕੇ ਇਹ ਪੁਲ ਦਾ ਇੰਨਾ ਰੌਲਾ ਪਿਆ ਪੋਲੀ ਨੇ ਕਿਸ ਨੇ ਬਣਾਇਆ ਤੱਕ ਸੁਣਦਾ ਹੀ ਕੋਈ ਕਿਸ ਨੇ ਪੈਸਾ ਵੀ ਇੰਨਾ ਪਤਾ ਨਹੀਂ ਇਹ ਕਿੰਨਾ ਮਜੂਰ ਹੋ ਜਾਥੇ ਅੱਜ ਆਂਦਾ ਕੰਮ ਨਹੀਂ ਲੱਗਦਾ ਕੱਲ ਲੱਗਦਾ ਕੰਮ ਕਿਸੇ ਨੇ ਕੰਮ ਪ੍ਰਸ਼ਾਸਨ ਸੁਣਦਾ ਹੀ ਨਹੀਂ ਕੋਈ ਆ ਦੇਖੋ ਜੀ ਉਹ ਸੜਕ ਉੱਥੇ ਰੁੜ ਰਹੀ ਆ ਤੇ 2 ਕਰੋੜ ਕਹਿੰਦੇ ਰੁਪਈਆ ਸੀ ਮਜੂਦ ਕਰਦੀ ਆ ਹੁਣੇ ਕੀਤਾ ਇਹਨਾਂ ਨੇ ਤੇ ਉਹ ਹੁਣ ਬੋਰੀਆਂ ਲਾ ਕੇ ਕਹਿੰਦੇ ਸਾਰੀ ਸੜਕ ਥੱਲੇ ਪੈ ਗਈ ਆ ਜਦੋਂ ਪਾਰਲੇ ਪਾਸੇ ਸੜਕ ਜਿਹੜੀ ਸਾਰੀ ਉਹ ਰੁੜ ਗਈ ਆ ਪਰਲੇ ਪਨੇ ਪਾਕਿਸਤਾਨ ਕੌਣ ਹੈ ਕਿਹੜਾ ਦੇਸ਼ ਹੈ ਹਾਂ ਜੀ ਹਾਂ ਜੀ ਅੱਗੇ ਪਾਕਿਸਤਾਨੀ ਆ ਜੀ ਅੱਜ ਤਾਂ ਕਹਿੰਦੇ ਸਾਨੂੰ ਪਾਕਿਸਤਾਨੀ ਨਹੀਂ ਫਿਰ ਤੁਸੀਂ ਇਹਦੇ ਪੁਲ ਬਣਾ ਦੇ ਉੱਧਰ ਨੂੰ ਤੋੜ ਦਿਓ ਸਾਨੂੰ ਗੇਟ ਖੋਲ ਦੋ ਪਾਕਤਾਂ ਦਾ ਹੀ ਸਾਰ ਕੇ ਫਿਰ ਗੁੱਸੇ 'ਚ ਇਹੋ ਗੱ ਕਹਿਣਾ ਕੀ ਹੈ ਵੀ ਸਾਨੂੰ ਪੁਲ ਦਾ ਹੀ ਆ ਸਾਰਾ بڑا ਪੁਲ ਬਣਿਆ ਜਾਏ ਤੇ ਸਾਡੀਆਂ ਸਾਰੀਆਂ ਮੁਸ਼ਕਲਾਂ ਇਹ ਦੂਰ ਹੋ ਜਾਂਦੀਆਂ ਸਾਡੇ ਬੱਚੇ ਵੀ ਪੜ ਸਕਦੇ ਆ ਹੋਰ ਸਾਨੂੰ ਹਰ ਇੱਕ ਸੂਰਤ ਤੇ ਇੱਧਰ ਮਿਲ ਸਕਦੀ ਹੈ ਸਾਡੇ ਇੱਧਰ ਫਸ ਗਏ ਤੁਸੀਂ ਫਸ ਗਏ ਤੇ ਆਂ ਦਰਿਆ ਦੇ ਪਾਸੇ ਜਾਂ ਸਵੇਰ ਦੇ ਜੇ ਕੋਈ ਬੱਚਾ ਬਿਮਾਰ ਹੋ ਜੇ ਕੋਈ ਡਾਕਟਰ ਆ ਨਹੀਂ ਇੱਧਰ ਕੋਈ ਸਪੀਲ ਆਏ ਨਹੀਂ ਸਾਡੇ ਕੀ ਕਹਿੰਦੇ ਕਦੋਂ ਚੱਲੇਗੀ ਕਿਸ਼ਤੀ ਪਤਾ ਕੁਛ ਕਹਿਣ ਤੇ ਦੇ ਦਿਆ ਪਰ ਪਾਣੀ ਜ਼ਿਆਦਾ ਹੈ ਨਾ ਉਹ ਤਾਂ ਕਹਿਣ ਦੇ ਦੇ ਆਪੇ ਪੰਨਿਆ ਪੰਨਿਆ 4 ਵਜੇ ਤੱਕ ਦੇਖਣਾ ਹੀ ਹੈ ਜੇ ਪੈ ਗਈ ਪੈ ਗਈ ਨਹੀਂ ਤਾਂ ਫਿਰ ਵਾਪਸ ਕਿੰਨੇ ਵਜੇ ਆਜੇ ਸੀ ਅਸੀਂ 7 ਵਜੇ ਆਏ 7 ਵਜੇ 7 ਵਜੇ ਪਹਿਲਾ ਪੂਰ ਪਾਉਂਦੇ ਆ ਨਾ ਪਾਰ ਜਾਣਾ ਹਾਂਜੀ ਤੇ ਪਰਲੇ ਬੰਨੇ ਕਿਹੜਾ ਦੇਸ਼ ਪੈਂਦਾ ਜੀ ਪਾਕਿਸਤਾਨ ਉਧਰ ਹਾਂਜੀ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਸਰਕਾਰ ਨੂੰ ਕੀ ਕਹਿਣਾ ਵੀ ਨਹੀਂ ਤੇ ਉਧਰ ਮਲਾ ਦੋ ਹਨ ਮੁਰਕੀ ਹੈ ਕਿਧਰ ਪੁਲ ਬਣਾ ਦਿਓ ਹੋਰ ਕੋਈ ਗੱਲ ਨਹੀਂ ਹੈ ਪੁਲ ਬਣ ਜਾਏ ਤੇ ਸਾਡੀਆਂ ਸਾਰੀਆਂ ਮੁਸ਼ਕਲਾਂ ਜਿਹੜੀਆਂ ਹਾਲ ਹੋਈਆਂ ਨੇ ਸਾਡੇ ਬੱਚੇ ਵੀ ਪੜ ਸਕਦੇ ਆ ਉਹ ਸਾਡੇ ਬੱਚੇ ਵੀ ਨਹੀਂ ਪੜ ਸਕਦੇ ਹੂੰ ਫੋਨ ਕਿਹੜੀ ਕਿਹੜੀ ਮੁਸ਼ਕਲ ਆ ਰਹੀ ਆ ਮੁਸ਼ਕਲ ਉਹ ਨੰਗਣ ਦੀ ਜ਼ਿਆਦਾ ਕਿਥੋਂ ਨੰਗੀ ਸਰ ਬਹੁਤ ਦਿੱਕਤ ਆ ਰਹੀ ਐਨੀ ਕਿ ਦਿੱਕਤ ਆ ਮਾੜੀ ਕੀ ਅਈ ਸਵੇਰ ਦੇ 6 ਵਜੇ ਦੇ ਇੱਥੇ ਅੱਗੇ ਰੁਕ ਗਏ ਹੀ ਜਿਹੜਾ ਕਿ ਸਵੇਰੇ 7 ਵਜੇ ਪਹਿਲਾਂ ਇੱਥੋਂ ਜਾਨੀ ਕਿ ਕਿਸਤੀ 7 ਵਜੇ ਤੋਂ ਤੋਰ ਦਿੱਤੀ ਜਾਂਦੀ ਆ ਉਸ ਤੋਂ ਬਾਅਦ ਪਾਈ ਸਵੇਰੇ 6 ਵਜੇ ਆ ਕੇ ਇੱਥੇ ਬੈਠ ਕੇ ਹੁਣ ਤੱਕ ਕਿਸਤੀ ਇੱਥੇ ਪਾਣੀ ਦੇ ਵਹਾਅ ਕਾਰਨ ਕਿਸਤੀ ਨਹੀਂ ਪਈ ਤੇ ਜਿਹੜਾ ਬਾਰ ਫਿਰ ਪਾਰੀ ਹੈ ਜੀ ਹਾਂਜੀ ਤੇ ਜੀ ਉਹਨਾਂ ਨੂੰ ਕੋਈ ਲੋਡ ਪੈ ਜੇ ਉਧਰ ਤੇ ਫਿਰ ਤੁਹਾਡਾ ਕਿਦਾਂ ਸਰ ਕੋਈ ਪ੍ਰਬੰਧ ਨਹੀਂ ਹੈ ਕੋਈ ਵੀ ਸਰ ਮੇਰਾ 2017 ਚ ਵਿਆਹ ਹੋਇਆ ਸੀ ਉਦੋਂ ਵੀ ਮੈਂ ਆਪਣੇ ਵਿਆਹ ਦੇ ਵਿੱਚ ਵੀ ਮੇਰੀ ਜਦੋਂ ਮੇਰੀ ਬਰਾਤ ਹੀ ਉਸ ਦਿਨ ਪੁਲ ਬਣਿਆ ਸੀ ਸਿਆਲ ਦੇ ਦਿਨ ਹੀ ਤੇ ਉਹ ਪੁਲ ਬਣਿਆ ਹੋਇਆ ਸੀ ਤੇ ਪੁਲ ਪਾਣੀ ਕਾਰਨ ਕਰਕੇ ਉਧਰੋਂ ਵੀ ਰੈਂਪ ਰੋੜ ਗਿਆ ਇਧਰੋਂ ਵੀ ਰੋੜ ਗਿਆ ਵਿਚਕਾਰ ਪੁਲ ਚਲ ਗਿਆ ਤੇ ਮੈਂ ਜਿੰਨੀ ਵੀ ਸ਼ੋਪਿੰਗ ਜਿਹੜੇ ਵੀ ਮੇਰੇ ਲੋਹਾਈ ਸਰ ਵਾਪਸ ਚਲ ਗਏ ਜਿਹੜੇ ਮੈਂ ਰੋਟੀ ਕਰਨ ਵਾਸਤੇ ਕੀਤੇ ᱫਿਓ ਮੈਂ ਲੋਹਾਈ ਵਾਪਸ ਭੇਜਤੇ ਸੀ ਉਸ ਤੋਂ ਬਾਅਦ ਮਨਾ ਮੇਰਾ ਹਲੇ ਤੱਕ ਕੋੜੀ ਚੜਾਵਾ ਹੈ ਦਾ ਬਿਨਾ ਕੋੜੀ ਚੜਾਵੇ ਤੋਂ ਮੇਰਾ ਵਿਆਹ ਹੋਇਆਦਾ ਐਨਾ ਕ ਤੰਗਾ ਮੈਨੂੰ ਤੋਂ ਜਉਂਦਾ ਮੇਰਾ ਵਿਆਹ ਹੋਇਆਦਾ ਜੀ ਮੈਨੂੰ ਉਸ ਤੋਂ ਬਾਅਦ ਮੈਨੂੰ ਤੰਗੀ ਤੰਗੀ ਲੱਗੀ ਐ ਇੱਥੇ ਜੀ ਤੇ ਪ੍ਰਸ਼ਾਸਨ ਨੂੰ ਕੋਈ ਇੰਨਾ ਪਰਵਾਹ ਨਹੀਂ ਹੈ ਕਿ ਸਾਡੇ ਤੇ ਕੋਈ ਪੁਗਤਾ ਪ੍ਰਬੰਧ ਕੀਤਾ ਜਾਏ ਸਾਡੇ ਪੱਕੇ ਪੋਲ ਦਾ ਮੁੱਦਾ ਚ ਕੋਏ ਦਾ ਉਹ ਕਹਿੰਦੇ ਵੀ ਹੈ ਬਰਸਾਨ ਤੋਂ ਬਾਅਦ ਤੁਹਾਡਾ ਪੋਲ ਬਣਿਆ ਜਾਏਗਾ ਪਰ ਹਾਲੇ ਤੱਕ ਇੱਥੇ ਕੋਈ ਪਤਾ ਨਹੀਂ ਹੈ ਨਾ ਜਿੰਮੇਦਾਰਾਂ ਦੇ ਖਾਤੇ 'ਚ ਪੈਸੇ ਪਏ ਆ ਨਾ ਕੋਈ ਟੈਂਡਰ ਹੋਇਆ ਨਾ ਕੁਝ ਹੋਇਆ ਸਾਡੀ ਉਥੋਂ ਸੜਕ ਹੈ ਜੀ ਮੇਰੇ ਖਾ ਅੱਧਾ ਕਿਲੋਮੀਟਰ ਸੜਕਾ ਜਿਹੜੀ ਦਰਿਆ ਦੇ ਵਿੱਚ ਜਾ ਚੁੱਕੀ ਆ ਅੱਧੀ ਟੱਟ ਚੁੱਕੀ ਆ ਉਹ ਸਾਨੂੰ ਪੱਕਾ ਪਤਾ ਨਹੀਂ ਵੀ ਅਸੀਂ ਉੱਥੇ ਪਾਰ ਨਹੀਂ ਟੱਪੇ ਹਾਲੇ ਵੇਖਿਆ ਨਹੀਂ ਜਾ ਕੇ ਵੀ ਉਹ ਸੜਕ ਬਚੀ ਦੀ ਹੈ ਕਿ ਨਹੀਂ ਬਚੀ ਦੀ ਹਾਡੀ ਇੰਨੀ ਕੁ ਮਾੜੀ ਹਾਲਾਤ ਆ ਜੇ ਔਰ ਸੜਕ ਬੰਦ ਦਰਿਆ ਦੇ ਵਿੱਚ ਚੱਲ ਜਾਂਦੀ ਹੈ ਤੁਹਾਡਾ ਲੰਘਾ ਵੀ ਉੱਥੋਂ ਬੰਦ ਹੋ ਸਕਦਾ ਜੀ ਕੀ ਮੰਗ ਕੀ ਹੈ ਸਰਕਾਰ ਤੋਂ ਮੰਗ ਕੋ ਇਹੋ ਹੀ ਹੈ ਕਿ ਆਡਾ ਜਦੋਂ ਪੁਕਤਾ ਪ੍ਰਬੰਧ ਕੀਤਾ ਜਿਹੜਾ ਸਾਡਾ ਪੱਕਾ ਪੁਲ ਮਨਜ਼ੂਰ ਹੋਏਦਾ ਉਹਨੂੰ ਬਣਾਇਆ ਜਾਏ ਜਲਦੋਂ ਤੋਂ ਜਲਦ ਕੰਮੋਂ ਦਾ ਲਾਇਆ ਜਾਏ ਆਪਾਂ ਰਾਏ ਕੁਮਾਰ ਪਿੰਡ ਭਰਿਆਲ ਦੇ ਚ ਰਹਿਣ ਵਾਲੇ ਆ ਤੇ ਲੋਕਪਾਲਾ ਇਨਸਾਫ ਵਾਲੇ ਸਾਠੀ ਦੇ ਮੈਂਬਰ ਆ ਤੇ ਆਪਣੇ ਨਾਲ ਇਹੋ ਹੀ ਹਰ ਸਾਲ ਇਤਰਾ ਹੀ ਟਾਪੂ ਬਣਿਆ ਜਾਂਦਾ ਜੀ ਜਦੋਂ ਤਾਂ ਦੇਹ ਜਾਦ ਹੋਇਆ ਆ ਆਪਾਂ ਤੇ ਸਾਡੇ ਬਾਤ ਦੇ ਦੇਹ ਜਾਦ ਥੋੜਾ ਗੀ ਹੋਇਆ ਆ ਅਸੀਂ ਗੁਲਾਮ ਚੀ ਆ ਜੀ ਛੇਰ ਦਾ ਪਾਣੀ ਆਇਆ ਤੇ ਇੱਧਰ ਜਿਹੜੇ ਉੱਧਰ ਵਿਚਾਰੇ ਉੱਧਰ ਹੋ ਗਿਆ ਕਿ ਗਿਆ ਦੁੱਧ ਪਾਟ ਪਾਣਾ ਸੀ ਉਹਦਾ ਦੁੱਧ ਉੱਥੇ ਪਾ ਦੋ ਖਰਾਬ ਹੋ ਗਿਆ ਜਿਹੜਾ ਇੱਧਰ ਕੋਈ ਕੰਮ ਟੀਚਰ ਵੀ ਆਈ ਸੀ ਟੀਚਰ ਵੀ ਵਾਪਸ ਹੋ ਗਏ ਨਾ ਉਹਨਾਂ ਨੂੰ ਇੰਨੇ ਪਾਣੀ ਜਿੱਕੇ ਜੰਦਾ ਕੋਈ ਰਿਸਕ ਲਾਂਦਾ ਤਾਂ ਵੀ ਦੇਖੇ ਕਰਨੇ ਆ ਉਹ ਨਹੀਂ ਪਹੁੰਦੇ ਘੰਟੇ ਤੱਕ ਤੇ ਆਪਾਂ ਵਾਪਸ ਹੋਏ ਨਾ ਤੈਨੂੰ ਤੂੰ ਕਿੱਧਰ ਪਾੜ ਜਾਣਾ ਹਾਂਜੀ ਹਾਂਜੀ ਪਾ ਦੀ ਅਪਡਾਟ ਡੇਲੀ ਹੋਈਦਾ ਜੀ ਸਾਰੀ ਘਰ ਖੜੀ ਹੋਈ ਹੈ ਖੇਤੀਬਾੜੀ ਸਾਰੀ ਪਾ ਰਿਹਾ ਕਿਦਾਂ ਪਾ ਲੱਗ ਗਿਆ ਪਾਣੀ ਲੱਗ ਗਿਆ ਨੇ ਅਸੀਂ ਰੋ ਰਜਣਾ ਆਈਦਾ ਸਵੇਰੇ 6:30 ਵਜੇ 7:00 ਵਜੇ ਜਦੋਂ ਆਇਆ ਪਾਣੀ ਅਗੇ ਵਧਿਆ ਸੀ ਤੇ ਹੁਣ ਇਹਨੇ ਹੁਣ ਤਾਂ ਥੋੜਾ ਫਰਕ ਪੈ ਗਿਆ ਪਹਿਲਾਂ ਬਹੁਤ ਤੇਜ਼ ਪਾਣੀ ਸੀ ਤੇ ਫਿਰ ਇਹਨੇ ਰਿਸਕ ਲੰਦੇ ਨਾ ਮੁਲਾਜ਼ਮ ਕੋਈ ਹਾਸਾ ਵੀ ਹੋ ਸਕਦਾ ਜੀ ਨਰਿੰਦਰ ਦੱਸ ਨਰਿੰਦਰ ਸਿੰਘ ਜੀ ਕੀ ਕੰਮ ਕਰਦੇ ਹੋ ਸਰ ਕਿਸਤੀ ਚਲਾਉਂਦਾ ਕਿਸਤੀ ਮਲਾਹ ਹੋ ਇੱਥੇ ਹੈ ਨਾ ਜੀ ਜੀ ਤੇ ਕੀ ਦਿੱਕਤ ਆਈ ਆ ਅੱਜ ਇਹ ਜਿਹੜੇ ਲੋਕ ਇੱਥੇ ਵੇਟ ਕਰ ਰਹੇ ਨੇ ਅੱਜ ਸਵੇਰ ਤੋਂ ਕੀ ਦਿੱਕਤ ਆਈ ਆ ਜਿੱਤੇ ਸਾਰਾ ਸੇਬ ਪਾਣੀ ਭੜਾ ਹੈ ਬੜੀ ਵਾਹੀ ਕੱਪੜ ਪੈਂਦੇ ਫਲ ਪੈਂਦੇ ਸਾਰ ਪਾਣੀ ਵਧ ਗਿਆ ਜੀ ਹਾਂਜੀ ਪਾਣੀ ਵਧ ਗਿਆ ਬਹੁਤ ਮਲੀ ਲਹਿਰ ਪੈਂਦੀ ਫਾਲੀ ਦੀ ਪੈਂਦੀ ਬਹੁਤ ਪੈਦੀ ਠੀਕ ਹੈ ਜੀ ਤੇ ਕਿਸ਼ਤੀ ਤਾਣ ਚਲੀ ਹਰ ਹੁਣ ਥੋੜਾ ਪਾਣੀ ਦਾ ਵਹਾਅ ਥੋੜਾ ਕੰਮ ਹੋ ਗਿਆ ਤੇ ਲੋਕੀ ਮੁਰਗੇ ਬਾਹਰ ਹੁਣ ਮੈਂ ਸੁਣਿਆ ਕਿਸ਼ਤੀ ਚਲਾਉਣੇ ਪਣ ਜੀ ਹਲੇ ਲੋਗਰ ਗਿਆ ਜੀ ਅਜਿਹੇ ਦੇ ਵਿੱਚ ਮਲਾ ਸਾਹਿਬ ਜੇ ਕਿਸੇ ਨੂੰ ਮੈਡੀਕਲ ਅਮਰਜੈਂਸੀ ਪੈ ਜਾਂਦੀ ਆ ਜਾਂ ਬੱਚੇ ਸਕੂਲ ਵਾਲੇ ਨੇ ਜਾਂ ਕੁਝ ਹੋਰ ਕਿਸੇ ਨੂੰ ਦਿੱਕਤ ਆ ਜਾਂਦੀ ਆ ਤੇ ਉਹਨਾਂ ਦਾ ਆਉਣਾ ਜਿਹੜਾ ਫਿਰ ਕਿੱਦਾਂ ਹੁੰਦਾ ਇੱਧਰ ਸਭ ਮੁਸ਼ਕਲ ਆ ਜੀ ਮੁਸ਼ਕਲ ਆ ਜੀ ਮਤਲਬ ਨਹੀਂ ਆਇਆ ਜਾਂਦਾ ਨਹੀਂ ਆਉਂਦਾ ਕੰਨਿਆ ਦੇ ਵੀ ਠੀਕ ਹੈ ਨਾ ਚੱਲ ਕਹਿੰਦੇ ਇਹ ਚੰਨਿਆ ਭੈਣ ਮੁਸ਼ਕਲਾਂ ਬਹੁਤ ਨੇ ਸਾਡਾ ਪੁਲ ਬਣਾਇਆ ਜਾਏ ਸਾਡੀ ਇਹੋ ਸਮੱਸਿਆ ਹੈ ਹੋਰ ਤੇ ਇਦਾਂ ਕੁਝ ਕਹਿੰਦੇ ਨਹੀਂ ਜਦੋਂ ਵੀ ਮੀਡੀਆ ਵਾਲੇ ਆਣ ਜਾਂ ਡੀਸੀ ਵੀ ਆਏ ਤਾਦੀ ਵੇ ਹੀ ਗੱਲ ਕਰਨੇ ਸੰਪੂਲ ਪੂਲ ਦਿੱਤਾ ਜਾਏ ਕਿਦੋਂ ਜਾਣਾ ਪਾੜ ਜਾਣਾ ਹੈ ਹਾਂਜੀ ਭਰਿਆਲ ਜਾਣਾ ਹੈ ਕੋਲ ਮਾਤਾ ਜੀ ਆਏ ਹੋ ਕਦੋਂ ਦੇ ਆਏ ਸੀ ਸਵੇਰ ਦੇ 7 ਵਜੇ ਦੇ ਆਏ